ਲਾਲ ਭਵਨ ਚ ਨਿਵਾਸ ਕਰਨ ਵਾਲੇ ਮਾਤਾ ਜੀ, ਤੁਹਾਡੀ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਇਹ 101 ਜਨਮ ਦਿਨ ਜਿਹੜਾ ਮਾਤਾ ਜੀ ਦਾ ਮਨਾ ਰਹੇ ਹਾਂ। ਰੈਗੂਲਰ ਅਸੀਂ ਇੱਥੇ ਭੰਡਾਰਾ ਮਾਤਾ ਜੀ ਦੇ ਅਸ਼ੀਰਵਾਦ ਨਾਲ 10 ਸਾਲ ਤੋਂ ਲੱਗ ਰਿਹਾ ਹੈ, ਜਿਹਦੇ ਵਿੱਚ ਬਾਹਰੋਂ ਸੰਗਤਾਂ ਆ ਕੇ ਯੋਗਦਾਨ ਦਿੰਦੀਆਂ ਨੇ, ਲੋਕਲ ਪਰਿਵਾਰ ਵੀ ਪੂਰਾ ਯੋਗਦਾਨ ਦਿੰਦਾ ਹੈ ਤੇ ਹੁੰਮ ਹੁਮਾ ਕੇ ਹਰ ਸਾਲ ਜਨਮ ਦਿਨ ਮਾਤਾ ਜੀ ਦਾ ਬਹੁਤ ਬਹੁਤ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਤੇ ਇਸ ਜਨਮ 'ਚ ਫੇਰ ਇੱਕ ਵਾਰੀ ਸਭ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ। ਮਾਤਾ ਰਾਣੀ ਕਿਰਪਾ ਸਭ ਤੇ ਬਣਾਈ ਰੱਖਣ। ਜੈ ਮਾਤਾ ਦੀ।
ਜਨਮ ਦਿਨ, ਇਸ ਖੁਸ਼ੀ 'ਚ ਅੱਜ ਇੱਥੇ ਭੰਡਾਰਾ ਚੱਲ ਰਿਹਾ ਜੀ। ਮਾਤਾ ਜੀ ਦੀ ਕਿਰਪਾ ਨਾਲ ਸਵੇਰ ਦਾ ਚੱਲਦਾ ਹੈ ਤੇ ਸ਼ਾਮ ਤੱਕ ਚੱਲੇਗਾ। ਇਹ ਮਾਤਾ ਜੀ ਬੜੀ ਕਿਰਪਾ ਵਾਲੇ, ਝੋਲੀਆਂ ਭਰਨ ਵਾਲੇ, ਸਾਡੇ ਸੰਤ ਸੂਰਜ ਪ੍ਰਕਾਸ਼ ਜੀ, ਉਹਨਾਂ ਦੇ ਸ਼ਿਸ਼, ਉਹ ਝੋਲੀਆਂ ਭਰਨ ਵਾਲੇ, ਸਭ ਤੇ ਬੜੀ ਕਿਰਪਾ ਕਰਦੇ ਆ, ਸਭ ਤੇ ਬੜੀ ਕਿਰਪਾ ਕਰਦੇ ਆ। ਤੁਸੀਂ ਇਸੇ ਤਰ੍ਹਾਂ ਹੁੰਮ ਹੁਮਾ ਕੇ ਆਇਆ ਕਰੋ, ਮਾਤਾ ਜੀ ਦੇ ਦਰਸ਼ਨ ਪਾਇਆ ਕਰੋ ਤੇ ਝੋਲੀਆਂ ਭਰ ਕੇ ਘਰ ਨੂੰ ਜਾਇਆ ਕਰੋ। ਜੈ ਮਾਤਾ ਦੀ।